ਜੇ ਅਸੀਂ ਜਪਣ ਲੱਗ ਪਏ ਸਤਿਨਾਮ waheguru waheguru waheguru, ਕੀ ਹੋਏਗਾ ਇਹਦੇ ਨਾਲ? ਪੜੋ ਹੁਣ ਜਵਾਬ ਮਿਲਣ ਲੱਗਾ ਆਪਾਂ ਨੂੰ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨ। ਕਹਿੰਦੇ ਲੋਕ ਵਿੱਚ ਵੀ ਮੂੰਹ ਉਜਲਾ, ਦਰਗਾਹ ਵਿੱਚ ਵੀ ਮੁਖ ਉਜਲਾ। ਭਾਈ ਤੇਰਾ ਜਨਮ ਸਫਲ ਹੋ ਜਾਣਾ, ਰੋਜ਼ ਜਪਣਾ ਸ਼ੁਰੂ ਕਰ ਸਤਨਾਮ ਸ੍ਰੀ ਵਾਹਿਗੁਰੂ। ਇੱਕ ਬੰਦਾ ਬਹੁਤ ਹਉਮੈ ਹੰਕਾਰ ਵਿੱਚ ਉਹਨੇ ਮਹਾਂਪੁਰਸ਼ਾਂ ਨੂੰ ਕਹਿ ਦਿੱਤਾ, ਕਹਿੰਦਾ ਜੀ ਕੀ ਤੁਸੀਂ ਕਹਿੰਦੇ ਰਹਿੰਦੇ waheguru waheguru ਕਹਿਣ ਨਾਲ ਮੁਕਤ ਹੋਈਦਾ, waheguru waheguru ਕਹਿਣ ਨਾਲ ਆਹ ਹੋ ਜਾਂਦਾ, waheguru ਕਹਿਣ ਨਾਲ ਦੁੱਖ ਮਿਟ ਜਾਂਦੇ। ਕਹਿੰਦਾ ਲਓ ਮੈਂ ਕਹਿ ਦਿੰਦਾ waheguru waheguru waheguru, ਕਹਿੰਦਾ ਮੈਂ ਮੁਕਤ ਹੋ ਗਿਆ। ਤਾਂ ਮਹਾਂਪੁਰਸ਼ਾਂ ਨੇ ਜਵਾਬ ਨਹੀਂ ਦਿੱਤਾ। ਬਾਬਾ ਈਸ਼ਰ ਸਿੰਘ ਜੀ ਚੁੱਪ ਕਰ ਗਏ। ਗਲ 'ਚ ਪਾਇਆ ਹਜ਼ੂਰੀਆ ਕੱਪੜਾ, ਉਹਨਾਂ ਨੇ ਮੂੰਹ ਢੱਕਿਆ ਤੇ ਮੂੰਹ ਮੂਹਰੇ ਕਰਕੇ ਗੱਡੀ 'ਚ ਜਾ ਕੇ ਬਹਿ ਗਏ। ਸੇਵਾਦਾਰਾਂ ਨੇ ਕਿਹਾ, ਮਹਾਰਾਜ ਜਵਾਬ ਕਿਉਂ ਨਹੀਂ ਦਿੱਤਾ? ਤੁਸੀਂ ਇੰਨੀਆਂ ਉਦਾਹਰਨਾਂ katha ਕੀਰਤਨ ਵਿੱਚ ਦਿੰਦੇ ਹੋ, ਉਹਨੂੰ ਕਿਉਂ ਨਹੀਂ ਸਮਝਾਇਆ? ਕਹਿੰਦੇ ਭਾਈ ਕੱਲੇ ਕੱਲੇ ਨੂੰ ਸਮਝਾਉਣ ਦਾ ਸਾਨੂੰ ਹੁਕਮ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆਂ ਵਿੱਚ ਸਮਝਾਉਣ ਦਾ ਹੁਕਮ ਹੈ। ਜਿਹਨੂੰ ਸਮਝਾਉਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਮਝਾਉਣਾ ਹੈ, ਅਸੀਂ ਕੱਲੇ ਕੱਲੇ ਨੂੰ ਸਮਝਾਉਣ ਦਾ ਹੁਕਮ ਥੋੜ੍ਹੀ ਹੈ। ਜੀਵ ਆਪੋ ਆਪਣੇ ਕਰਮ ਲੈ ਕੇ ਸੰਗਤ ਵਿੱਚ ਆਉਂਦੇ ਨੇ, ਗੁਰੂ ਦੀ ਸੰਗਤ ਵਿੱਚ ਆ ਕੇ ਕਰਮ ਬਦਲਦੇ ਨੇ, ਮਿਟ ਜਾਂਦੇ ਨੇ। ਭਾਈ ਕੱਲੇ ਕੱਲੇ ਨੂੰ ਨਹੀਂ ਸਮਝਾ ਸਕਦਾ। ਕਹਿੰਦੇ ਹੁਕਮ ਹੀ ਨਹੀਂ ਸੀ। ਤਾਂ ਉਹ ਬੰਦਾ ਚਲਾ ਗਿਆ ਤੇ ਉਹਨੇ ਕਈਆਂ ਕੋਲ ਗੱਲ ਕੀਤੀ ਉੱਥੇ, ਕਹਿੰਦਾ ਦੇਖਿਆ ਸੰਤਾਂ ਨੂੰ ਜਵਾਬ ਹੀ ਨਹੀਂ ਆਇਆ ਮੇਰੀ ਗੱਲ ਦਾ। ਕਹਿੰਦਾ ਵੇਖਿਆ ਸੰਤਾਂ ਨੂੰ ਜਵਾਬ ਹੀ ਨਹੀਂ ਆਇਆ ਮੇਰੀ ਗੱਲ ਦਾ। ਤਾਂ ਕਹਿੰਦੇ ਬਾਅਦ ਵਿੱਚ ਉਹ ਬੰਦਾ ਬਹੁਤ ਵੱਡੀ ਸਰਕਾਰੀ ਨੌਕਰੀ ਤੇ ਸੀ, ਲੋਭੀ ਸੀ, ਲਾਲਚੀ ਸੀ, ਰਿਸ਼ਵਤ ਲੈਣ ਵਾਲਾ ਸੀ। ਇੱਕ ਦਿਨ ਰਿਸ਼ਵਤ ਲੈਂਦਾ ਫੜਿਆ ਗਿਆ। ਤਾਂ ਉਹਦੀ ਰਿਟਾਇਰਮੈਂਟ ਵਿੱਚ ਇੱਕ ਮਹੀਨਾ ਰਹਿੰਦਾ ਸੀ, ਰਿਸ਼ਵਤ ਫੜੀ ਗਈ, ਕੇਸ ਉੱਤੇ ਚੱਲ ਪਿਆ, ਉਹਦੇ ਸਾਰੇ ਪੈਸੇ, ਪਿਛਲੀ ਇੱਜ਼ਤ ਵੀ ਗਈ, ਪੈਸਾ ਵੀ ਰੁਕ ਗਿਆ, ਸਸਪੈਂਡ ਹੋ ਗਿਆ, ਟੈਨਸ਼ਨ ਪੈ ਗਈ, ਅਖਬਾਰਾਂ 'ਚ ਨਾਮ ਆ ਗਿਆ। ਤਾਂ ਫਿਰ ਬਹੁਤ ਚਿੰਤਾ ਵਿੱਚ ਜਦੋਂ ਉਹਦੇ ਪੈਸੇ ਵੀ ਮਾਰੇ ਗਏ, ਇੰਨਾ ਕੁਝ ਹੋ ਗਿਆ, ਉਹਨੂੰ ਫਿਰ ਇੱਕ ਦਿਨ ਅਟੈਕ ਹੋ ਗਿਆ, ਬ੍ਰੇਨ ਹੈਮਰੇਜ ਹੋ ਗਿਆ, ਉਹਦਾ ਪੂਰਾ ਪਾਸਾ, ਲੱਤਾਂ ਬਾਹਾਂ ਰੁਕ ਗਈਆਂ। ਡਾਕਟਰਾਂ ਕੋਲ ਲੈ ਗਏ, ਕੋਮਾ 'ਚ ਚਲਾ ਗਿਆ। ਉਹ ਡਾਕਟਰ ਕਹਿੰਦੇ ਭਾਈ ਕੋਮਾ 'ਚ ਚਲਾ ਗਿਆ, ਹੋ ਜਾਏ ਠੀਕ ਤਾਂ ਕੱਲ੍ਹ ਹੋ ਜਾਏ, ਨਾ ਹੋਵੇ ਤਾਂ ਕਈ ਸਾਲ ਨਾ ਹੋਵੇ, ਘਰ ਲੈ ਜਾਓ, ਇਹਦੀ ਸੇਵਾ ਕਰੋ।
ਹੁਣ ਜਿਹੜਾ ਬੰਦਾ ਕੋਮਾ ਵਿੱਚ, ਉਹਦੇ ਹੱਥ ਪੈਰ ਨਹੀਂ ਹਿਲਦੇ, ਨਾ ਉਹ ਬੋਲਦਾ, ਕਿਰਿਆ ਕਰਮ ਉੱਪਰ ਹੋ ਰਿਹਾ, ਨਾਲੀ ਲੱਗੀ ਹੋਈ, ਉਹਦੇ ਵਿੱਚ ਹੀ ਉਹਨੂੰ ਲਿਕੁਇਡ ਪਾਈ ਜਾਂਦੇ ਨੇ। ਉਹਦੀ ਖਬਰ ਲੈਣ ਕੋਈ ਸੱਜਣ ਆਇਆ, ਉਹਨੂੰ ਕੋਲ ਬੈਠਿਆਂ ਬੈਠਿਆਂ ਭਾਸ ਹੋਇਆ ਕਿ ਬੰਦਾ ਸਾਧੂ ਦਾ ਨਿੰਦਕ ਹੈ, ਮੈਂ ਇਹਦੇ ਨਾਲ ਸੀ ਜਦੋਂ ਇਹਨੇ ਸੰਤਾਂ ਨੂੰ ਜਵਾਬ ਆਹ ਸਵਾਲ ਕੀਤਾ, ਉਹਨੇ ਮੋਹਰਿਓਂ ਜਵਾਬ ਨਹੀਂ ਦਿੱਤਾ, ਇਹਨੇ ਰੱਬ ਦੇ ਨਾਮ ਉੱਤੇ ਕਟਾਕਸ਼ ਕੀਤੀ ਹੈ। ਕੀ ਹੁੰਦਾ waheguru ਕਹਿਣ ਨਾਲ, ਮੈਂ ਕਹਿ ਦਿੰਦਾ ਸਤਿਨਾਮ waheguru. ਤਾਂ ਉਹਨੇ ਬੈਠਿਆਂ ਬੈਠਿਆਂ ਉਹਨੂੰ ਮਹਿਸੂਸ ਹੋਇਆ, ਉਹਨੇ ਉਹਦੇ ਘਰਦਿਆਂ ਨੂੰ ਕਿਹਾ, ਭਾਈ ਜੇ ਮੇਰੀ ਗੱਲ ਮੰਨੋ, ਇਹਨੂੰ ਇੱਕ ਵਾਰ ਬਾਬਾ ਈਸ਼ਰ ਸਿੰਘ ਜੀ ਕੋਲ ਲੈ ਜਾਓ, ਇਹ ਸੰਤਾਂ ਦਾ ਫਿਟਕਾਰਿਆ ਹੋਇਆ ਹੈ। ਤੇ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਜੇ ਕਿਸੇ ਦਰਖਤ ਦੀ ਟਾਹਣੀ ਟੁੱਟ ਜਾਏ ਨਾ, ਦਰਖਤ ਦੀ, ਦਰਖਤ ਹਰਾ ਰਹਿੰਦਾ, ਪੱਤੇ ਟੁੱਟ ਜਾਣ ਤਾਂ ਵੀ ਦਰਖਤ ਹਰਾ ਰਹਿੰਦਾ, ਤੇ ਜੇ ਜੜ ਪੁੱਟੀ ਜਾਵੇ ਸਾਰਾ ਦਰਖਤ ਸੁੱਕ ਜਾਂਦਾ। ਇਦਾਂ ਕੋਈ ਸੰਤ ਦਾ ਸਰਾਫਿਆ ਹੋਇਆ ਬੰਦਾ ਹੋਵੇ, ਸਮਝੋ ਉਹਦੀ ਜੜ ਪੁੱਟੀ ਗਈ ਹੈ, ਹੁਣ ਉਹ ਸਾਰਾ ਸੁੱਕਦਾ ਫਿਰ। ਇਹ ਪਾਤਸ਼ਾਹ ਨੇ ਬਾਣੀ ਅੰਦਰ ਲਿਖ ਕੇ ਦਿੱਤਾ ਹੈ। ਇੱਥੋਂ ਤੱਕ ਹਜ਼ੂਰ ਕਹਿੰਦੇ, ਫਿਰ ਸਾਹਿਬ ਕਹਿੰਦੇ, ਪੇੜ ਮੁਡਾਹੂੰ ਕੱਟੀਐ ਤਿਸ ਡਾਲ ਸੁਕੰਦੇ। ਪੇੜ ਦਾ ਅਰਥ ਦਰਖਤ, ਕਹਿੰਦੇ ਦਰਖਤ ਜਦੋਂ ਮੁੱਢ ਤੋਂ ਜੜ ਤੋਂ ਪੁੱਟਿਆ ਜਾਵੇ ਉਹਦੀਆਂ ਟਾਹਲੀਆਂ ਸੁੱਕ ਜਾਂਦੀਆਂ ਸਾਰੀਆਂ। ਜੋ ਜੋ ਸੰਤ ਸਰਾਫਿਆ ਸੇ ਫਿਰੈ ਭਵੰਦੇ, ਪੇੜ ਮੁਡਾਹੂੰ ਕੱਟੀਐ ਤਿਸ ਡਾਲ ਸੁਕੰਦੇ। ਤਾਂ ਉਹ ਘਰ ਵਾਲਿਆਂ ਨੇ ਗੱਲ ਮੰਨ ਲਈ। ਜਦੋਂ ਬੰਦਾ ਦੁਖੀ ਹੁੰਦਾ ਨਾ, ਉਦੋਂ ਰੱਬ ਦੀਆਂ ਗੱਲਾਂ ਚੰਗੀਆਂ ਲੱਗਦੀਆਂ। ਸੁੱਖ ਵੇਲੇ ਤਾਂ ਰੱਬ ਨੂੰ ਵੀ ਉਹ ਹੋਰੇ ਕੁਝ ਸਮਝਦਾ। ਜਿਹੜਾ ਕਦੇ ਗੁਰਦੁਆਰੇ ਨਹੀਂ ਗਿਆ, ਦੁੱਖ ਵੇਲੇ ਉਹ ਵੀ ਜਾਣ ਲੱਗ ਪੈਂਦਾ। ਫਿਰ ਦੁੱਖ ਵੇਲੇ ਉਹ ਵੀ ਬੰਦਾ ਰੱਬ ਦਾ ਨਾਮ ਲੈਣ ਲੱਗ ਪੈਂਦਾ, ਉਦੋਂ ਰੱਬ ਚੇਤੇ ਆਉਂਦਾ। ਘਰ ਵਾਲੇ ਮੰਨ ਗਏ, ਏਦਾਂ ਮੰਜੇ ਤੇ ਪਾਇਆ, ਮੰਜਾ ਚੁੱਕ ਕੇ ਟਰਾਲੀ 'ਚ ਰੱਖ ਕੇ ਲੈ ਗਏ। ਹੋਰ ਉਦੋਂ ਕੋਈ ਬਹੁਤੇ ਸਾਧਨ ਨਹੀਂ ਸੀ ਹੁੰਦੇ। ਟਰਾਲੀ ਵਿੱਚ ਰੱਖ ਕੇ ਮੰਜਾ ਲੈ ਗਏ। ਜਦੋਂ ਲਿਜਾ ਕੇ ਉੱਥੇ ਲਾਇਆ, ਮਹਾਂਪੁਰਸ਼ ਧੁੱਪੇ ਬੈਠੇ ਸਨ, ਸੰਗਤ ਬੈਠੀ ਹੈ, ਦੇਖਿਆ ਕੋਈ ਮਰੀਜ਼ ਆਇਆ। ਉਹ ਘਰ ਵਾਲੇ ਕਹਿੰਦੇ ਜੀ ਅਸੀਂ ਫਲਾਨੇ ਪਿੰਡੋਂ ਆਏ ਹਾਂ, ਇਹ ਉਹ ਬੰਦਾ ਹੈ ਜਿਹਨੇ ਤੁਹਾਨੂੰ ਇੰਨੇ ਸਾਲ ਪਹਿਲਾਂ ਆਹ ਗੱਲ ਕਹੀ ਸੀ। ਤਾਂ ਮੋਹਰਿਓਂ ਸੰਤਾਂ ਕਿਹਾ, ਭਾਈ ਸਾਨੂੰ ਤਾਂ ਬਹੁਤ ਲੋਕ ਸਵਾਲ ਕਰਦੇ, ਸਾਨੂੰ ਨਹੀਂ ਯਾਦ ਰਹਿੰਦਾ ਇੰਨਾ। ਸਾਨੂੰ ਤਾਂ ਬਹੁਤ ਲੋਕ ਸਵਾਲ ਕਰਦੇ ਨੇ ਇੱਦਾਂ ਦੇ, ਸਾਨੂੰ ਥੋੜ੍ਹੀ ਯਾਦ ਰਹਿੰਦਾ। ਪਤਾ ਕਿਉਂ? ਸੰਤ ਨੂੰ ਵਾਕਿਆ ਹੀ ਇਹ ਗੱਲਾਂ ਯਾਦ, ਇਹ ਨਹੀਂ ਕਿ ਉਹਨੂੰ ਯਾਦ ਭੁੱਲ ਜਾਂਦਾ, ਪਤਾ ਸਭ ਕੁਝ ਹੁੰਦਾ ਹੈ, ਪਰ ਸਾਡੇ ਸੰਸਾਰੀ ਲੋਕਾਂ ਦੀ ਤਰ੍ਹਾਂ ਸੰਤ ਯਾਦ ਨਹੀਂ ਰੱਖਦੇ ਕਿ ਇਹਨੂੰ ਇਹਨੇ ਮੈਨੂੰ ਆਹ ਕਿਹਾ, ਮੈਂ ਇਹਦੇ ਨਾਲ ਵੈਰ ਰੱਖਣਾ ਨਹੀਂ। ਉਹਦਾ ਕਿਸੇ ਨਾਲ ਵੈਰ ਨਹੀਂ ਹੈ, ਉਹ ਚਿੱਤ ਵਿੱਚ ਨਹੀਂ ਰੱਖਦਾ ਕਿਸੇ ਨਾਲ। ਜੇ ਉਹਨੂੰ ਚਿੱਤ ਵਿੱਚ ਵੈਰ ਵਿਰੋਧ ਰਹਿ ਜਾਏ, ਫਿਰ ਉਹ ਸੰਤ ਕਾਹਦਾ?
ਯਾਦ ਉਹਨੂੰ ਸਭ ਹੁੰਦਾ, ਪਰ ਉਹਦਾ ਕਿਸੇ ਨਾਲ ਵੈਰ ਨਹੀਂ ਹੁੰਦਾ। ਜੋ ਕੁਝ ਉਹਨੂੰ ਕੋਈ ਕਹਿੰਦਾ, ਭਾਵੇਂ ਉਸਤਤ ਕਰੇ ਭਾਵੇਂ ਕੋਈ ਨਿੰਦਿਆ ਕਰੇ, ਉਹ ਸਿੱਧੀ ਰੱਬ ਨੂੰ ਭੇਜ ਦਿੰਦਾ, ਆਪਣੇ ਕੋਲ ਨਹੀਂ ਰੱਖਦਾ। ਜੇ ਕੋਈ ਉਸਤਤ ਵਡਿਆਈ ਕਰੇ ਤਾਂ ਵੀ ਕੋਲ ਨਹੀਂ ਰੱਖਦਾ। ਉਹ ਕਹਿ ਦਿੰਦਾ ਕਹੋ ਨਾਨਕ ਸਭ ਤੇਰੀ ਵਡਿਆਈ, ਮਹਾਰਾਜ ਮੇਰੀ ਨਹੀਂ ਹੈ, ਇਹ ਤੁਹਾਡੀ ਹੈ। ਤੇ ਜੇ ਕੋਈ ਨਿੰਦਿਆ ਕਰੇ ਉਹ ਵੀ ਉੱਧਰ ਭੇਜ ਦਿੰਦਾ। ਉਹ ਫਿਰ ਰੱਬ ਜਾਣੇ, ਗੁਰੂ ਜਾਣੇ ਤੇ ਬੰਦਾ ਜਾਣੇ। ਮਹਾਂਪੁਰਖ ਕਹਿੰਦੇ ਭਾਈ ਸਾਨੂੰ ਨਹੀਂ ਯਾਦ, ਇਦਾਂ ਤਾਂ ਬਹੁਤ ਬੰਦੇ ਮਿਲਦੇ। ਕਹਿੰਦੇ ਹੁਕਮ ਕਰੋ। ਕਹਿੰਦੇ ਜੀ ਬਿਮਾਰ ਇਹਨੂੰ ਠੀਕ ਕਰ ਦਿਓ। ਕਹਿੰਦੇ ਅਸੀਂ ਕੌਣ ਹੁੰਨੇ ਠੀਕ ਕਰਨਾ? ਜਿਹਨੂੰ ਠੀਕ ਕਰਨਾ ਉਹਨੂੰ ਵਾਹਿਗੁਰੂ ਨੇ ਕਰਨਾ ਭਾਈ, ਅਸੀਂ ਕੌਣ ਕਰਨ ਵਾਲੇ? ਜਿਹਨੂੰ ਠੀਕ ਕਰਨਾ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਵਾਹਿਗੁਰੂ ਨੇ ਠੀਕ ਕਰਨਾ। ਮਹਾਂਪੁਰਸ਼ਾਂ ਮਾਲਾ ਦਿੱਤੀ ਉਹਦੇ ਘਰ ਵਾਲੀ ਨੂੰ, ਕਹਿੰਦੇ ਬਈ ਇਹਦੇ ਕੋਲ ਬਹਿ ਕੇ ਵਾਹਿਗੁਰੂ ਵਾਹਿਗੁਰੂ ਜਪੋ, ਜੇ ਵਾਹਿਗੁਰੂ ਨੇ ਚਾਹਿਆ ਉਮਰ ਵੱਡੀ ਹੋਈ ਤਾਂ ਆਪੇ ਹੀ ਠੀਕ ਹੋ ਜਾਊ, ਜੇ ਉਮਰ 'ਚ ਵਾਧਾ ਹੋਇਆ ਠੀਕ ਹੋ ਜਾਊ। ਉਹ ਵੀ ਮਾਲਾ ਲੈ ਕੇ ਗਏ, ਕੋਲ ਬਹਿ ਕੇ ਸਿਮਰਨ ਕਰਦੇ ਰਹੇ, ਉਹਨੇ ਬਚਨ ਕਮਾਇਆ। ਔਰ ਸਾਧ ਸੰਗਤ ਹੈਰਾਨੀ ਦੀ ਹੱਦ ਨਾ ਰਹੀ। ਜਿਹਨੂੰ ਡਾਕਟਰ ਕਹਿੰਦੇ ਸੀ ਪਤਾ ਨਹੀਂ ਕਿੰਨੇ ਸਾਲ ਕੋਮਾ ਚੋਂ ਬਾਹਰ ਨਾ ਆਵੇ, ਅੰਮ੍ਰਿਤ ਵੇਲੇ ਦੋ ਢਾਈ ਵਜੇ ਉਹ ਕੋਮਾ ਚੋਂ ਬਾਹਰ ਆ ਗਿਆ ਤੇ ਬੋਲਿਆ ਪਤਾ ਕੀ, ਕਿਉਂਕਿ ਉਹਦੇ ਕੋਲ ਕਈ ਘੰਟਿਆਂ ਤੋਂ ਵਾਹਿਗੁਰੂ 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 ਜਪ ਰਹੇ ਸੀ। ਜਦੋਂ ਕੋਮਾ ਚੋਂ ਬਾਹਰ ਆਇਆ, ਪਹਿਲਾ ਸ਼ਬਦ ਉਹਦੀ ਜ਼ੁਬਾਨ ਤੇ ਆਇਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਘਰ ਵਾਲੇ ਕਹਿੰਦੇ ਹੋਸ਼ ਚ ਆ ਗਏ। ਫਿਰ ਉਹ ਛੋਟੀ ਜਿਹੀ ਉਹਨਾਂ ਕੋਲ ਕਾਰ ਸੀ ਮਰੂਤੀ, ਉਹ ਲੈ ਕੇ ਗਏ ਮਹਾਂਪੁਰਸ਼ਾਂ ਕੋਲ। ਕਹਿੰਦੇ ਜੀ ਉਹ ਬੰਦਾ ਹੋਸ਼ ਚ ਆ ਗਿਆ। ਕਹਿੰਦੇ ਭਾਈ ਜਿਹਨੂੰ ਠੀਕ ਕਰਨਾ ਵਾਹਿਗੁਰੂ ਨੇ ਕਰਨਾ। ਜੇ ਉਮਰ 'ਚ ਵਾਧਾ ਹੋਇਆ ਤੁਰਨ ਫਿਰਨ ਲੱਗ ਜਾਏਗਾ, ਉਹਦੇ ਕੋਲ ਸਿਮਰਨ ਕਰੋ। ਬਾਅਦ 'ਚੋਂ ਕਿੰਨਾ ਚਿਰ ਤੁਰਦਾ ਫਿਰਦਾ ਵੀ ਰਿਹਾ, ਜਿੰਨੀ ਉਮਰ ਸੀ ਉਹ ਭੋਗ ਕੇ ਗਿਆ, ਪਰ ਵਾਹਿਗੁਰੂ ਵਾਹਿਗੁਰੂ ਜਪਦਾ ਰਿਹਾ। ਕਿਹੜਾ ਬੰਦਾ ਜਿਹੜਾ ਕਵੇ ਕਿ ਵਾਹਿਗੁਰੂ ਕਹਿਣ ਨਾਲ ਕੀ ਹੁੰਦਾ? ਸਾਧ ਸੰਗਤ, ਵਾਹਿਗੁਰੂ ਕਹਿਣ ਨਾਲ ਵੱਡੇ ਤੋਂ ਵੱਡਾ ਦੁੱਖ ਹਟਦਾ ਹੈ। ਲਿਖ ਕੇ ਦਿੱਤਾ ਮਹਾਰਾਜ ਨੇ, ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਪੜੋ ਕਲ ਕਲੇਸ਼ ਤਨ ਮਾਹੇ ਮਿਟਾਵੋ, ਅਨੇਕੋ ਪਾਵੀ ਰੋਗ ਨ ਜਾਏ, ਰੋਗ ਮਿਟੈ ਹਰਿ ਅਵਖਦ ਲਾਏ। ਰੱਬ ਦੇ ਨਾਮ ਨਾਲ ਉਹ ਚੀਜ਼ ਹਟ ਜਾਂਦੀ ਜਿਹੜੀ ਹੋਰ ਕਿਸੇ ਚੀਜ਼ ਨਾਲ ਨਹੀਂ। ਤਾਈਓ ਕਿਹਾ ਸਰਵ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਭਾਈ ਸਾਰੇ ਦੁੱਖਾਂ ਰੋਗਾਂ ਦਾ ਇਲਾਜ ਹੈ ਰੱਬ ਦਾ ਨਾਮ। ਮਨ ਦੇ ਰੋਗ ਵੀ ਹਟਦੇ, ਤਨ ਦੇ ਵੀ ਹਟਦੇ, ਇਹ ਲੋਕ ਵਿੱਚ ਵੀ ਮੂੰਹ ਉਜਲਾ ਹੁੰਦਾ ਹੈ, ਰੱਬ ਦੀ ਦਰਗਾਹ ਪਰਲੋਕ ਵਿੱਚ ਵੀ ਉਜਲਾ ਹੁੰਦਾ ਹੈ, ਜੇ ਕੋਈ ਜਪ ਲੈ। ਫਿਰ ਉੱਥੇ ਆਪਣੀ ਸੁਰਤ ਲੈ ਕੇ ਆਓ। ਜਪ ਮਨ ਸਤ ਨਾਮ, ਪੜੋ ਜਪ ਮਨ ਸਤ, ਗੱਜ ਕੇ ਕਹੋ ਜਪ ਮਨ ਸਤ ਨਾਮ, ਜਪ ਮਨ।
ਜਪ ਮਨ ਸਤਨਾਮ, ਜਪ ਮਨ ਸਤ, ਕੀ ਹੋਏਗਾ ਫਿਰ? ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨ। ਭਾਈ ਲੋਕ ਪਰਲੋਕ 'ਚ ਤੇਰਾ ਮੁਖ ਉਜਲਾ ਹੋਏਗਾ। ਤਾਈਓ ਮਹਾਰਾਜ ਰੋਜ਼ ਪੜ੍ਹਾਉਂਦੇ, ਜਿਨੀ ਨਾਮ ਧਿਆਇਆ, ਪੜੋ ਜਿਨੀ ਨਾਮ ਤੇ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾ। ਭਾਈ ਜਿਨ੍ਹਾਂ ਨੇ ਨਾਮ ਜਪਿਆ ਉਹ ਦਰਗਾਹ 'ਚ ਕੰਮ ਆਇਆ। ਜੇ ਕੋਈ ਬੰਦਾ ਇਹ ਕਵੇ ਲਓ ਜੀ ਆਹ ਜੱਗ ਮਿੱਠਾ, ਅਗਲਾ ਕਿਨੇ ਡਿੱਠਾ, ਖਾਓ ਪੀਓ ਮੌਜਾਂ ਕਰੋ, eat drink and be merry, not eat drink and be merry, ਖਾਣ ਪੀਣ ਮੌਜਾਂ ਕਰਨ ਲਈ ਸਰੀਰ ਨਹੀਂ ਮਿਲਿਆ। ਮਹਾਰਾਜ ਫਿਰ ਕੀ ਹੁਕਮ ਹੈ? ਕਹਿੰਦੇ ਜੋ ਤੂੰ ਸਰੀਰ ਨਾਲ ਬੀਜ ਰਿਹਾ ਉਹ ਤੇਰੇ ਨਾਲ ਜਾਣਾ। ਇੱਥੋਂ ਤੱਕ ਸਾਡੇ ਸਰੀਰ ਨੂੰ ਗੁਰੂ ਨੇ ਪਤਾ ਕੀ ਕਿਹਾ? ਖੇਤ। ਅੱਛਾ, ਖੇਤ ਦਾ ਜ਼ਮੀਨ ਦਾ ਇੱਕ ਸੁਭਾਅ ਆ ਧਰਤੀ ਦਾ ਵੀ ਉਹਦੇ ਵਿੱਚ ਜੋ ਬੀਜੋਗੇ ਉਹੀ ਉੱਗਣਾ। ਆਪਾਂ ਥੋੜੇ ਮਹੀਨੇ ਪਹਿਲਾਂ ਹੁਣ ਝੋਨਾ ਲਾਇਆ, ਕੋਈ ਬੰਦਾ ਕਹੂਗਾ ਵੀ ਥੋੜੇ ਦਸਾਂ ਵੀਹਾਂ ਦਿਨਾਂ ਨੂੰ ਵਾਢੀ ਪੈਣੀ ਹੈ ਝੋਨੇ ਦੀ, ਮੈਂ ਕਣਕ ਵੱਢਣ ਚੱਲਣਾ? ਨਾ, ਝੋਨਾ ਹੀ ਵੱਢਣਾ, ਲਾਇਆ ਜੂ ਝੋਨਾ। ਕਣਕ ਬੀਜੋਗੇ ਕਣਕ ਵੱਢਾਂਗੇ। ਸਰੀਰ ਇੱਕ ਖੇਤ ਹੈ, ਇਹ 'ਚ ਜੋ ਬੀਜ ਲਿਆ ਉਹ ਦਰਗਾਹ ਤੱਕ ਜਾਣਾ। ਰਾਹ ਜਾਂਦਿਆਂ ਕੋਈ ਰੋੜਾ ਚੁੱਕ ਕੇ ਪਾਸੇ ਕਰ ਦਿਓ, ਸਮਝੋ ਤੁਸੀਂ ਪੁੰਨ ਬੀਜ ਦਿੱਤਾ, ਤੁਹਾਡੇ ਰਸਤੇ 'ਚੋਂ ਵੀ ਕਦੇ ਕੋਈ ਰੋੜਾ ਪਰੇ ਹੋਏਗਾ, ਤੁਹਾਡੇ ਰਾਹ ਰਸਤੇ ਵਿੱਚ ਵੀ ਕੋਈ ਘਟਨਾ ਹੋਣ ਵਾਲੀ ਉਹ ਪਾਸੇ ਹੋ ਜਾਏਗੀ। ਕਿਉਂ? ਤੁਸੀਂ ਕਿਸੇ ਦਾ ਭਲਾ ਕਰ ਦਿੱਤਾ। ਤਾਈਓ ਮਹਾਰਾਜ ਕਹਿੰਦੇ ਸਰੀਰ ਖੇਤ ਹੈ, ਜੋ ਬੀਜਣਾ ਤੇਰੇ ਹੱਥ ਹੈ, ਚੰਗੇ ਕਰਮ ਬੀਜ, ਲੋਕ ਤੇ ਪਰਲੋਕ ਸੁਹੇਲਾ ਹੋ ਜਾਏਗਾ। ਹਜ਼ੂਰ ਕਹਿੰਦੇ ਖੇਤ ਸਰੀਰ ਜੋ ਬੀਜੀਐ, ਸਰੀਰ ਖੇਤ ਹੈ, ਅੰਤ ਖਲੋਆਏ, ਜੋ ਤੂੰ ਬੀਜਿਆ ਨਾ ਉਹ ਅੰਤ ਵੇਲੇ ਸਾਹਮਣੇ ਤੇਰੇ ਪ੍ਰਗਟ ਹੋਣਾ। ਔਰ ਜੇ ਤੈਨੂੰ ਭੁਲੇਖਾ ਹੈ ਵਿਆਹ ਜਗ ਮਿੱਠਾ ਅਗਲਾ ਕਿਨੇ ਡਿੱਠਾ, ਖਾਓ ਪੀਓ ਮੌਜਾਂ ਕਰੋ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜਪਜੀ ਸਾਹਿਬ ਚ ਕਹਿੰਦੇ ਭਾਈ ਜੋ ਅੱਗੇ ਹੋਣਾ ਉਹ ਵੀ ਸੁਣ। ਕਹਿੰਦੇ ਜੋ ਤੂੰ ਬੀਜਿਆ ਤੇਰੇ ਨਾਲ ਜਾਣਾ, ਔਰ ਤੇਰਾ ਬੀਜਿਆ ਤੈਨੂੰ ਹੀ ਖਾਣਾ ਪੈਣਾ, ਕਿਸੇ ਹੋਰ ਨੇ ਵਿੱਚ ਕੋਈ ਉਹਦੇ ਭਾਗੀਦਾਰ ਨਹੀਂ ਬਣਨਾ। ਤੂੰ ਕਵੇਂ ਮੈਂ ਪੁੱਤਾਂ ਧੀਆਂ ਨੂੰ ਖਿਲਾਇਆ, ਨਾ, ਕਿਸੇ ਨੇ ਲੇਖੇ 'ਚ ਨਹੀਂ ਆਉਣਾ। ਤੇਰਾ ਕੀਤਾ ਕਰਮ ਤੈਨੂੰ ਹੀ ਭੁਗਤਣਾ ਪੈਣਾ। ਐਸਾ ਕੰਮ ਮੂਲੇ ਨਾ ਕੀਚੈ ਜੇ ਤੰਤ ਪਛੋਤਾਈਐ। ਭਾਈ ਤੇਰਾ ਬੀਜਿਆ ਤੈਨੂੰ ਹੀ ਵੱਢਣਾ ਪੈਣਾ। ਆਹ ਪੰਕਤੀ ਪੜੋ, ਪੌੜੀ ਤੁਹਾਨੂੰ ਯਾਦ ਹੈ, ਪੌੜੀ ਇੱਥੋਂ ਸ਼ੁਰੂ ਹੋਣੀ। ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰਸ, ਹਾਂ, ਇਹਦਾ ਮਤਲਬ ਤੁਸੀਂ ਬਾਣੀ ਪੜ੍ਹਦੇ ਹੋ, ਪੜ੍ਹੋ ਫਿਰ। ਭਰੀਐ ਹੱਥ ਪੈਰ ਤਨ ਦੇ ਪਾਣੀ ਧੋਤੈ ਉਤਰਸ ਖੇ, ਮੂਤ ਪਲੀਤੀ ਕੱਪੜ ਹੋਏ ਦੇ ਸਾਬੁਣ ਲਈਐ ਓ। ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ। ਹੁਣ ਮਹਾਰਾਜ ਕਹਿੰਦੇ ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਣਾ ਲਿਖ ਲੈ ਜਾ। ਪੁੰਨ ਤੇ ਪਾਪ ਕਹਿਣ ਦੀਆਂ ਗੱਲਾਂ ਨਹੀਂ ਹੈ, ਸਚਾਈ ਹੈ। ਰਿਐਲਿਟੀ ਵਿੱਚ ਹੋਣਾ ਕਿ ਜੇ ਪੁੰਨ ਬੀਜੇ ਉਹ ਵੀ ਨਾਲ ਜਾਣਾ, ਜੇ ਪਾਪ ਬੀਜੇ ਉਹ ਵੀ ਨਾਲ ਜਾਣਾ। ਇੱਥੇ ਆਪਾਂ ਬੈਠੇ ਵੀ ਸਮਾਂ ਨਾਲ ਜਾਣਾ ਵੀ ਜ਼ਿੰਦਗੀ ਵਿੱਚੋਂ ਵੀ ਇਹਨੇ ਬੰਦੇ ਨੇ ਚਾਲੀ ਮਿੰਟ, ਤੀਹ ਮਿੰਟ, ਪੰਜਾਹ ਮਿੰਟ ਸੰਗਤ 'ਚ ਬੈਠਿਆ ਸੀ, ਨਾਮ ਕੀਰਤਨ katha ਸੁਣਿਆ ਇਹਨੇ, ਉਹ ਲੇਖੇ ਜਾ। ਕਿਉਂ ਸੁਆਸ ਕੱਲਾ ਕੱਲਾ ਉਹਦੇ ਲੇਖੇ ਜਾ ਰਿਹਾ। ਇੱਕ ਵਾਰ ਆਖੋ ਸਤਨਾਮ ਸ੍ਰੀ ਹਜ਼ੂਰ। ਕਹਿੰਦੇ ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਣਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆ। ਆਪੇ ਬੀਜ ਆਪੇ ਹੀ ਖਾਓ। ਮਹਾਰਾਜ ਜੋ ਫਿਰ ਆ ਭੁਗਤ ਰਹੇ ਅਸੀਂ ਸੰਸਾਰ 'ਚ, ਇੰਨਾ ਕੁਝ ਦਿੱਤਾ ਸਾਨੂੰ, ਕਹਿੰਦੇ ਇਹ ਸਰੀਰ ਜਿਉਂਦਿਆਂ ਜੀ ਭੋਗਣ ਵਾਸਤੇ ਆ। ਘਰ ਵਾਰ, ਜ਼ਮੀਨ ਜਾਇਦਾਦ, ਪੈਸਾ, ਪੁੱਤਰ ਧੀਆਂ, ਸਾਰਾ ਕੁਝ ਜਿਉਂਦਿਆਂ ਜੀ ਇਹਨੂੰ ਭੋਗੋ, ਰਹੋ ਸੰਸਾਰ 'ਚ, ਛੱਡ ਕੇ ਨਾ ਜਾਓ। ਪਰ ਇਹਦੇ ਵਿੱਚ ਰਹਿੰਦਿਆਂ ਯਾਦ ਰੱਖੋ ਕਿ ਇੱਕ ਦਿਨ ਛੱਡ ਕੇ ਜਾਣਾ, ਉਦੋਂ ਸਿਰਫ ਨਾਲ waheguru ਦਾ ਨਾਮ ਜਾਣਾ। ਇਸ ਲਈ ਨਾਲ ਦੀ ਨਾਲ ਜਪਣਾ ਚਾਹੀਦਾ ਸਤਨਾਮ ਸ੍ਰੀ waheguru. ਜਿਹੜਾ ਪੁੱਤ ਵਿਦੇਸ਼ ਜਾ ਕੇ ਕਮਾਈ ਕਰਕੇ ਆਵੇ, ਉਹਨੂੰ ਦੇਸ਼ ਨੂੰ ਆਉਣ ਲੱਗਿਆਂ ਖੁਸ਼ੀ ਹੁੰਦੀ ਹੈ, ਤੇ ਜਿਹਨੇ ਕਮਾਈ ਨਾ ਕੀਤੀ ਹੋਵੇ ਉਹ ਦੇਸ਼ ਨੂੰ ਆਉਣ ਤੋਂ ਡਰਦਾ। ਏਦਾਂ ਇਸ ਧਰਤੀ ਤੇ ਆਪਾਂ ਜੇ ਸੁਆਸ ਸਫਲ ਕਰਕੇ ਚੰਗੇ ਕਰਮ ਦੀ ਕਮਾਈ ਕੀਤੀ, ਫਿਰ ਜਾਣ ਲੱਗਿਆਂ ਕੋਈ ਦੁੱਖ ਨਹੀਂ ਹੋਣਾ, ਖੁਸ਼ੀ ਹੋਣੀ। ਜੇ ਕਮਾਈ ਨਹੀਂ ਕੀਤੀ ਫਿਰ ਰੂਹ ਨੇ ਡਰਨਾ, ਸਰੀਰ ਨੂੰ ਛੱਡਣਾ ਨਹੀਂ ਰੂਹ ਨੇ। ਤਾਂ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਭਾਈ ਜੋ ਕੁਝ ਹੈ ਭੋਗਣ ਵਾਸਤੇ, ਪਰ ਇਹ ਸਭ ਕੁਝ ਇੱਥੇ ਛੱਡ ਜਾਣਾ ਤੂੰ, ਇਹ ਹਕੀਕਤ ਹੈ। ਅੱਛਾ, ਮੇਰੇ ਨਾਲੋਂ ਜ਼ਿਆਦਾ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਬੈਂਕਾਂ ਵਿੱਚ ਅਕਾਊਂਟ ਖੁੱਲ੍ਹਦਾ, ਕੋਈ ਵੀ ਬੰਦਾ ਘੁਲਾ ਲੈ, ਸਾਰਿਆਂ ਦੇ ਖੁੱਲ੍ਹੇ ਹੋਏ ਨੇ ਤੁਹਾਡੇ। ਜਦੋਂ ਤੁਸੀਂ ਉਹ ਫਾਰਮ ਫਿਲ ਕੀਤਾ ਨਾ, ਉਹਦੇ ਵਿੱਚ ਇੱਕ ਆਪਸ਼ਨ ਆਇਆ, ਉੱਥੇ ਲਿਖਿਆ ਸੀ ਨੋਮਨੀ। ਤੁਸੀਂ ਪੁੱਛ ਸਕਦੇ ਹੋ ਮੈਨੇਜਰ ਨੂੰ ਕਿ what is the nominee, ਇਹ ਕੀ ਹੈ ਜੀ? ਉਹਦਾ ਜਵਾਬ ਪਤਾ ਕੀ ਹੋਣਾ? ਉਹਨੇ ਕਹਿਣਾ ਜੀ ਪੈਸਿਆਂ ਦਾ ਅਕਾਊਂਟ ਖੋਲ੍ਹਤਾ ਤੁਸੀਂ, ਪੈਸੇ ਜਮ੍ਹਾਂ ਕਰਾਉਣੇ ਨੇ, ਰੱਬ ਨਾ ਕਰੇ ਜਦੋਂ ਤੁਹਾਨੂੰ ਕੁਛ ਹੋ ਗਿਆ ਪੈਸੇ ਕਿਹਨੂੰ ਦੇਣੇ? ਇਹਦਾ ਮਤਲਬ ਜਿੰਨੀ ਦੇਰ ਜਿਉਂਦੇ ਉਨੀ ਦੇਰ ਮੇਰੇ, ਜਦੋਂ ਜਿਉਂਦਾ ਨਹੀਂ ਫਿਰ ਜਿਹਦਾ ਨਾਮ ਭਰਿਆ ਉਹ ਲੈ ਜਾਊਗਾ।
ਜਿੰਨੀ ਦੇਰ ਜਿਉਂਦਾ ਬੰਦਾ ਉਨੀ ਦੇਰ ਪੈਸੇ ਉਹਦੇ, ਔਰ ਜਦੋਂ ਮਰ ਜਾਏ ਫਿਰ ਜਿਹਦਾ ਨਾਮ ਭਰਿਆ ਉਹ ਲੈ ਜਾਏਗਾ। ਨਹੀਂ ਕਿਸੇ ਦਾ ਭਰਿਆ ਤਾਂ ਵੀ ਫਿਰ ਐਫੀਡੇਵਿਟ ਬਣ ਜਾਂਦਾ, ਡੈਥ ਸਰਟੀਫਿਕੇਟ ਲਾ ਕੇ, ਫਿਰ ਵੀ ਉਹਦੇ ਪਰਿਵਾਰ ਬੱਚਿਆਂ ਦੇ ਨਾਮ ਆਪੇ ਚੜ੍ਹ ਜਾਣੇ। ਜ਼ਮੀਨ ਜਾਇਦਾਦ ਜਿੰਨੀ ਦੇਰ ਜਿਉਂਦੇ ਆ ਉਨੀ ਦੇਰ ਆਪਣੀ ਹੈ, ਜਦੋਂ ਮੌਤ ਹੋ ਗਈ ਇੱਕੋ ਹੀ ਸਰਟੀਫਿਕੇਟ ਲੱਗਣਾ, ਕਾਗਜ਼ ਕਾਗਜ਼ ਬਦਲ ਜਾਣੇ। ਜੇ ਤੁਸੀਂ ਬਹੁਤ ਗਹਿਰਾਈ ਨਾਲ ਦੁਨੀਆ ਨੂੰ ਵੇਖੋ ਨਾ, ਤਾਂ ਸੰਸਾਰ ਕਾਗਜ਼ਾਂ ਦੇ ਸਿਰ ਤੇ ਖੜਾ ਹੈ, ਆਪਾਂ ਕੁਝ ਵੀ ਨਹੀਂ ਹੈ। ਤਾਈਓ ਕਹਿੰਦੇ ਨਾ ਕਾਗਜ਼ ਦੀ ਪੁਤਲੀ ਹੈ। ਤਾਈਓ ਮਹਾਰਾਜ ਨੇ ਇਸ ਜੀਵਨ ਨੂੰ ਜਦੋਂ ਤੁਲਨਾ ਕੀਤੀ, ਉਦੋਂ ਭਾਈ ਗੁਰਦਾਸ ਸਾਹਿਬ ਕਹਿੰਦੇ, ਜੈਸੇ ਕਿਰਤਾਸ ਗਰਜਾਤ ਜਲ ਬੂੰਦ ਪਰੇ, ਕ੍ਰਿਤ ਸੰਬੰਧ ਜਲ ਮਦ ਸਾਵਧਾਨ ਹੈ। ਕਾਗਜ਼ ਉੱਤੇ ਪਾਣੀ ਡੁੱਲ ਜਾਏ ਕਾਗਜ਼ ਗਲ ਜਾਂਦਾ। ਤੇਰਾ ਜੀਵਨ ਕਾਗਜ਼ ਦੀ ਨਿਆਈ ਹੈ। ਪਤਾ ਕਿਉਂ? ਕਾਗਜ਼ਾਂ ਦੇ ਸਿਰ ਉੱਤੇ ਸਭ ਕੁਝ ਖੜਾ ਹੈ। ਕਿਸੇ ਜਗ੍ਹਾ ਤੇ ਜਾਓ, ਪੁਲਿਸ ਵਾਲੇ ਤੁਹਾਡੀ ਗੱਡੀ ਰੋਕ ਲੈਣ, ਸਭ ਤੋਂ ਪਹਿਲਾਂ ਕੀ ਮੰਗਦੇ? ਕਾਗਜ਼ ਲਿਆਓ ਜੀ। ਡਰਾਈਵਿੰਗ ਲਾਇਸੈਂਸ ਹੈਗਾ? ਤੁਸੀਂ ਕਹੋ ਜੀ ਮੈਨੂੰ ਬਹੁਤ ਚੰਗੀ ਤਰ੍ਹਾਂ ਡਰਾਈਵਰੀ ਆਉਂਦੀ ਹੈ, ਮੈਨੂੰ ਵੀਹ ਸਾਲ ਹੋ ਗਏ ਜੀ ਗੱਡੀ ਚਲਾਉਂਦਿਆਂ। ਉਹ ਕਹੇਗਾ ਠੀਕ ਹੈ, ਕਾਗਜ਼ ਲਿਆਓ, ਲਾਇਸੈਂਸ ਹੈਗਾ? ਕੋਈ ਜ਼ਮੀਨ ਤੇ ਕਬਜ਼ਾ ਕਰ ਲੈ, ਤੁਸੀਂ ਕਹੋ ਜੀ ਪਿੰਡ ਨੂੰ ਪੁੱਛ ਲਓ, ਵੀਹ ਸਾਲ ਤੋਂ ਮੈਂ ਇਹ ਜ਼ਮੀਨ ਦਾ ਹੱਕਦਾਰ ਹਾਂ। ਜਦੋਂ ਜੱਜ ਕੋਲ ਜਾਓਗੇ, ਉਹ ਕਹਿੰਦਾ ਕਾਗਜ਼ ਲਿਆਓ, ਤੇਰੇ ਨਾਮ ਤੇ ਕੋਈ ਰਜਿਸਟਰੀ, ਕੋਈ ਇੰਤਕਾਲ, ਕੋਈ ਫਰਦ ਕੀ ਹੈ ਤੇਰੇ ਕੋਲ? ਕੋਈ ਕਾਗਜ਼ ਲੈ ਕੇ ਆਓ। ਸਭ ਕੁਝ ਕਾਗਜ਼ ਦੇ ਸਿਰ ਤੇ। ਮੇਰੀ ਆਇਡੈਂਟੀਟੀ ਵੀ ਕਾਗਜ਼ ਦੇ ਸਿਰ ਤੇ ਹੈ। ਜੇ ਤੁਸੀਂ ਬਾਹਰ ਕਿਸੇ ਨੂੰ ਕਹਿਣਾ ਮੈਂ ਫਲਾਨਾ ਹੈ, ਆਧਾਰ ਕਾਰਡ ਦਿਖਾਓ, ਪਾਸਪੋਰਟ ਦਿਖਾਓ। ਕਾਗਜ਼ ਤੋਂ ਬਗੈਰ ਆਪਣੀ ਆਇਡੈਂਟੀਟੀ ਵੀ ਨਹੀਂ ਕਿ ਮੈਂ ਕੌਣ। ਕਾਗਜ਼ ਤੋਂ ਬਗੈਰ ਕੁਝ ਵੀ ਨਹੀਂ, ਸਭ ਕੁਝ ਕਾਗਜ਼ਾਂ ਵਿੱਚ ਹੈ, ਸਭ ਕੁਝ ਕਾਗਜ਼ ਵਿੱਚ। ਵਕਤ ਆਉਣਾ ਹੌਲੀ ਹੌਲੀ ਦੁਨੀਆ ਤੋਂ ਜਿਹੜੀ ਕਰੰਸੀ ਜਿਹਨੂੰ ਪੈਸੇ ਕਹਿੰਦੇ ਨੇ, ਇਹ ਚੀਜ਼ਾਂ ਕਰੰਸੀ ਬਹੁਤ ਘਟ ਕੇ ਖਤਮ ਹੋ ਜਾਣੀ ਹੈ। ਕਿਸੇ ਕੋਲ ਪੈਸਾ ਨਹੀਂ ਰਹਿਣਾ, ਬਸ ਕਾਗਜ਼ ਚੱਲਣੇ ਆ, ਕਾਗਜ਼ ਚੱਲਣਗੇ। ਮੈਂ ਬੜਾ ਹੈਰਾਨ ਹੋਇਆ, ਇੱਕ ਬੰਦੇ ਨੇ ਸਾਢੇ ਤਿੰਨ ਕਰੋੜ ਦਾ ਸੋਨਾ ਖਰੀਦਿਆ ਵਧਣ ਵਾਸਤੇ। ਉਹ ਖਰੀਦ ਸਕਦੇ ਨੇ, ਤੁਸੀਂ ਵੀ ਖਰੀਦ ਸਕਦੇ ਹੋ। ਤਾਂ ਮੈਂ ਉਹਨੂੰ ਪੁੱਛਿਆ ਜੀ ਸੋਨਾ ਖਰੀਦ ਕੇ ਰੱਖਿਆ ਕਿੱਥੇ? ਕਹਿੰਦੇ ਭਾਈ ਸਾਹਿਬ ਲਿਆ ਥੋੜੀ ਹੈ, ਕਾਗਜ਼ਾਂ ਵਿੱਚ ਹੈ। ਮੈਂ ਵੀ ਬੜਾ ਹੈਰਾਨ ਹੋਇਆ, ਮੈਂ ਕਿਹਾ ਜੀ ਕਾਗਜ਼ਾਂ ਵਿੱਚ ਕਿਵੇਂ? ਕਹਿੰਦੇ ਅੱਜ ਕੱਲ੍ਹ ਸੋਨਾ ਨਹੀਂ ਮਿਲਦਾ, ਤੁਸੀਂ ਇਨਵੈਸਟਮੈਂਟ ਕੀਤੀ ਹੈ, ਤੁਸੀਂ ਸਾਢੇ ਤਿੰਨ ਕਰੋੜ ਦਾ ਸੋਨਾ ਖਰੀਦ ਲਿਆ, ਉਹਨੇ ਤੁਹਾਨੂੰ ਕਾਗਜ਼ ਬਣਾ ਕੇ ਦੇ ਦਿੱਤਾ ਕਿ ਤੁਸੀਂ ਸਾਢੇ ਤਿੰਨ ਕਰੋੜ ਦਾ ਸੋਨਾ ਖਰੀਦਿਆ, ਤੁਹਾਡੇ ਕੋਲ ਸਿਰਫ ਕਾਗਜ਼ ਹੈ, ਸੋਨਾ ਉਹਨਾਂ ਕੋਲ ਰਹੇਗਾ। ਜਿੱਦਣ ਰੇਟ ਵੱਧ ਜਾਏਗਾ ਉਦਣ ਉਨੇ ਸੋਨੇ ਦਾ ਮੁੱਲ ਮਿਲ ਜਾਏਗਾ। ਸਭ ਕੁਝ ਕਾਗਜ਼ ਵਿੱਚ ਆ ਗਿਆ। ਔਰ ਪਾਤਸ਼ਾਹ ਨੇ ਕਿਹਾ ਜੀਵਨ ਕਾਗਜ਼ ਦੇ ਸਿਰ ਤੇ ਖੜਾ ਹੈ, ਤੇਰਾ ਕੁਝ ਵੀ ਨਹੀਂ ਹੈ। ਹਾਂ, ਜਿੰਨੀ ਦੇਰ ਤੇਰੇ ਕੋਲ ਹੈ ਵਰਤਣ ਵਾਸਤੇ ਹੈ, ਇਹਨੂੰ ਸੋਚ ਸਮਝ ਕੇ ਵਰਤੀ, ਇਹਦੇ ਵਿੱਚ ਰਹਿੰਦਿਆਂ ਜਪੀ ਸਤਨਾਮ ਸ੍ਰੀ waheguru, ਨਹੀਂ ਤੇ ਤੂੰ ਛੱਡ ਹੀ ਜਾਣਾ ਹੈ।